ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਕੁਛ ਕੁ ਕਿ ਯਾਰ ਜ਼ਿੰਦਗੀ ਦੇ ਵਿੱਚ ਅੱਜ ਕੱਲ ਹਰ ਇੱਕ ਬੰਦਾ ਇਹ ਸੋਚਦਾ ਵੀ ਕਾਮਯਾਬ ਹੋ ਜਾਈਏ, ਰਾਈਟ? ਵੀ ਕਾਮਯਾਬ ਕਿਵੇਂ ਹੋਇਆ ਜਾਵੇ ਜਾਂ ਯਾਰ ਕੀ ਕੀਤਾ ਜਾਵੇ ਇਹੋ ਜਿਹਾ ਵੀ ਜਿਹਦੇ ਨਾਲ ਤੁਸੀਂ ਕੋਈ ਕੰਮ ਕਰੋ ਜਾਂ ਪੈਸਾ ਕਮਾਓ ਜਾਂ ਤੁਸੀਂ ਕਾਮਯਾਬ ਹੋਵੋ, ਰਾਈਟ? ਸੋ ਕਈ ਬੰਦੇ ਮੇਰੇ ਵਰਗੇ ਇਹ ਵੀ ਸੋਚਦੇ ਹੋਣਗੇ ਵੀ ਰਾਤੋਂ ਰਾਤ ਕੋਈ ਇਹੋ ਜਿਹੀ ਚੀਜ਼ ਹੋਵੇ ਜਿਹਦੇ ਨਾਲ ਅਸੀਂ ਕਾਮਯਾਬ ਹੋ ਜਾਈਏ ਜ਼ਿੰਦਗੀ ਦੇ ਵਿੱਚ, ਜਾਂ ਕਿਸੇ ਮਤਲਬ ਰਸਤੇ ਤੇ ਤੁਰ ਪਈਏ ਜਿੱਥੇ ਸਾਡੀ ਜ਼ਿੰਦਗੀ ਹੈ ਜਿਹੜੀ ਅੱਗੇ ਜਾ ਕੇ ਸੌਖੀ ਹੋ ਸਕੇ। ਹਰੇਕ ਬੰਦਾ ਸੋਚਦਾ ਓਬਵੀਅਸਲੀ, ਰਾਈਟ? ਜਦੋਂ ਉਹਦੀ ਉਮਰ ਦਾ ਹੋ ਜਾਂਦਾ, ਸਾਨੂੰ ਇਹ ਹੁੰਦਾ ਵੀ ਯਾਰ ਕੰਮ ਕਾਰ ਸੈੱਟ ਹੋ ਜੇ ਕੋਈ ਜਾਂ ਜੌਬ ਵਧੀਆ ਲੱਗ ਜੇ, ਹਰ ਇੱਕ ਬੰਦਾ ਸੋਚਦਾ, ਰਾਈਟ? ਤੇ ਪਰ ਇਹ ਹੋਊਗਾ ਕਿਵੇਂ? ਇਹ ਚਮਤਕਾਰ ਆ ਜਿਹੜਾ, ਇਹ ਕਦੋਂ ਤੇ ਕਿਵੇਂ ਹੋਊਗਾ, ਰਾਈਟ? ਚੱਕਰ ਕੀ ਆ ਵੀ ਸਭ ਤੋਂ ਪਹਿਲਾਂ ਕੀ ਜ਼ਰੂਰੀ ਆ, ਰਾਈਟ, ਆਪਣੀ ਜ਼ਿੰਦਗੀ ਦੇ ਵਿੱਚ? ਮੈਨੂੰ ਇਹ ਫੀਲ ਹੁੰਦਾ, ਜੋ ਗੱਲਾਂ ਮੈਂ ਫੀਲ ਕੀਤੀਆਂ, ਮੈਨੂੰ ਲੱਗਦਾ ਵੀ ਜ਼ਿੰਦਗੀ ਦੇ ਵਿੱਚ ਸਿੱਖਣਾ ਬਹੁਤ ਜ਼ਰੂਰੀ ਆ। ਸਿੱਖਣਾ ਕਿਵੇਂ? ਵੀ ਕੋਈ ਵੀ ਬੰਦਾ ਜਦੋਂ ਕਾਮਯਾਬ ਹੁੰਦਾ, ਕੋਈ ਬਿਜ਼ਨਸ ਖੋਲ੍ਹਦਾ ਜਾਂ ਕੋਈ ਜੌਬ ਵਧੀਆ ਕਰਦਾ ਜਾਂ ਪੜ੍ਹਾਈ ਵਧੀਆ ਕਰਦਾ ਜਾਂ ਕੁਝ ਵੀ ਕਰਦਾ ਜ਼ਿੰਦਗੀ ਦੇ ਵਿੱਚ, ਹਨਾ, ਕੋਈ ਈਜ਼ੀ ਮਨੀ ਕਮਾਉਂਦਾ, ਕੋਈ ਹਾਰਡ ਮਨੀ ਕਮਾਉਂਦਾ ਇੱਥੇ, ਹਨਾ। ਈਜ਼ੀ ਮਨੀ ਤੁਹਾਨੂੰ ਪਤਾ ਵੀ ਲੋਕ ਆਨਲਾਈਨ ਕਮਾਈ ਜਾਂਦੇ ਆ, ਕਮਾਈ ਕਰਦੇ ਇੱਦਾਂ ਦੀ। ਪਰ ਹਰ ਚੀਜ਼ ਦੇ ਪਿੱਛੇ ਕਿਹੜੀ ਚੀਜ਼ ਕੰਮ ਕਰਦੀ ਆ? ਆਈਡੀਆ, ਆਈਡੀਆ ਤੇ ਪਲੈਨਿੰਗ, ਰਾਈਟ? ਜੇ ਬੰਦੇ ਕੋਲੇ ਆਈਡੀਆ ਆਉਂਦਾ ਵੀ ਉਹ ਯਾਰ ਇਦਾਂ ਦਾ ਕੰਮ ਕਰੇ ਜਾਂ ਕੋਈ ਪਲਾਨ ਬਣਾਉਂਦਾ, ਫੇਰ ਹੀ ਬੰਦਾ, ਰਾਈਟ, ਕਾਮਯਾਬ ਹੁੰਦਾ। ਤੇ ਆਈਡੀਆ ਕਿੱਥੋਂ ਆਉਂਦਾ? ਕਈ ਬੰਦੇ ਕੀ ਬਲੀਵ ਕਰਦੇ ਆ ਕਿ ਯਾਰ ਕਿਸਮਤ, ਕਿ ਕਿਸੇ ਦੀ ਕਿਸਮਤ ਹੁੰਦੀ ਆ, ਕੋਈ ਬੰਦਾ ਕਾਮਯਾਬ ਹੋ ਜਾਂਦਾ। ਪਰ ਦੋਸਤੋ, ਜੇ ਕਿਸਮਤ ਹੀ ਸਾਰਾ ਕੁਝ ਕਰਦੀ ਹੋਵੇ ਤਾਂ ਫਿਰ ਆਪਾਂ ਪੜ੍ਹਾਈ ਕਰਨ ਦੀ ਲੋੜ ਨਹੀਂ ਆਪਾਂ ਨੂੰ। ਆਪਾਂ ਪੜ੍ਹਾਈ ਕਿਉਂ ਸਿੱਖਦੇ ਆ ਜਾਂ ਸਿੱਖਦੇ ਕਿਉਂ ਆ, ਕਾਲਜ ਕਿਉਂ ਜਾਂਦੇ ਆ, ਸਕੂਲ ਕਿਉਂ ਜਾਂਦੇ ਆ? ਵੀ ਆਪਾਂ ਨੂੰ ਪਤਾ ਲੱਗੇ ਕੁਝ, ਰਾਈਟ? ਜੇ ਕਿਸਮਤ ਤੇ ਸਾਰਾ ਕੁਝ ਛੱਡਦੇ ਫਿਰ ਤਾਂ ਆਪਾਂ ਘਰੇ ਬਹਿ ਜਾਂਦੇ, ਐਂ ਵੱਡੇ ਹੋ ਜਾਂਦੇ, ਚਲੋ ਕੀ ਪਤਾ ਕਿਸਮਤ ਨਾਲ ਕੀ ਪਤਾ ਪਤਾ ਹੀ ਲੱਗ ਜੇ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਸਿੱਖਣਾ ਬਹੁਤ ਜ਼ਰੂਰੀ ਆ, ਹਰ ਜਗ੍ਹਾ ਦੇ ਉੱਤੇ ਕਿਸਮਤ ਨਹੀਂ ਕੰਮ ਕਰਦੀ ਹੁੰਦੀ। ਸੋ ਬਾਬਿਓ, ਕਾਮਯਾਬ ਹੋਣ ਦੇ ਲਈ ਨਾ ਤੁਹਾਡੇ ਆਲੇ ਦੁਆਲੇ ਦਾ ਕਿੱਦਾਂ ਦਾ ਮਾਹੌਲ ਆ ਉਹ ਬਹੁਤ ਡਿਪੈਂਡ ਕਰਦਾ। ਮੈਨੂੰ ਲੱਗਦਾ ਵੀ ਤੁਹਾਡੇ ਯਾਰ ਦੋਸਤ, ਤੁਹਾਡੀ ਫੈਮਿਲੀ ਜਾਂ ਤੁਹਾਡੇ ਆਲਾ ਦੁਆਲਾ ਜਿੱਥੇ ਤੁਸੀਂ ਰਹਿੰਦੇ ਆ, ਕਿੰਨਾ ਲੋਕਾਂ ਨੂੰ ਤੁਸੀਂ ਮਿਲਦੇ ਆ, ਕਿੱਦਾਂ ਦੇ ਤੁਹਾਡੇ ਯਾਰ ਦੋਸਤ ਆ, ਇਹ ਬਹੁਤ ਵੱਡੀ ਮਤਲਬ ਅਹਿਮੀਅਤ ਰੱਖਦਾ। ਜੇ ਹੁਣ ਆਪਾਂ ਉਹਨਾਂ ਯਾਰਾਂ 'ਚ ਜਾਂ ਉੱਥੇ ਉਹੀ ਲੋਕਾਂ 'ਚ ਰਹਿਣਾ ਵੀ ਜਿਨ੍ਹਾਂ ਨੇ ਕਦੇ ਕੋਈ ਕੋਈ ਗੱਲ ਨਹੀਂ ਕੀਤੀ, ਹਨਾ, ਕਦੇ ਕੋਈ ਤੁਹਾਡੇ ਨਾਲ ਤੁਹਾਡੇ ਕੋਲ ਆ ਕੇ ਨਹੀਂ ਕਹਿ ਰਿਹਾ ਵੀ ਆਪਾਂ ਕੁਛ ਕਰੀਏ, ਵੱਖਰਾ ਕਰੀਏ ਯਾਰ, ਜਾਂ ਆਪਾਂ ਕੋਈ ਬਿਜ਼ਨਸ ਕਰੀਏ, ਜਾਂ ਆਪਾਂ ਕਦੇ ਆਈਡੀਆ ਵੀ ਨਹੀਂ ਸੋਚਿਆ ਤੁਹਾਡੇ ਕੋਲੇ ਆ ਕੇ, ਉਹ ਦੋਸਤ ਜਾਂ ਉਹ ਮਿੱਤਰ ਜਾਂ ਉਹ ਆਲਾ ਦੁਆਲਾ ਤੁਹਾਨੂੰ ਕਦੇ ਕਾਮਯਾਬ ਨਹੀਂ ਕਰ ਸਕਦਾ, ਉਹ ਤੁਹਾਨੂੰ ਉੱਥੇ ਹੀ ਰੱਖੂਗਾ। ਕਾਮਯਾਬ ਬੰਦਾ ਕਿਵੇਂ ਹੁੰਦਾ? ਜਦੋਂ ਨਵੇਂ ਕਿਸੇ ਲੋਕਾਂ ਨਾਲ ਮਿਲਦਾ ਜਾਂ ਲੋਕਾਂ ਤੋਂ ਆਈਡੀਆ ਲੈਂਦਾ ਜਾਂ ਲੋਕਾਂ ਨਾਲ ਕੁਝ ਡਿਸਕਸ ਕਰਦਾ, ਜਾਂ ਉਹਦੇ ਆਲੇ ਦੁਆਲੇ ਇਦਾਂ ਦੀਆਂ ਗੱਲਾਂ ਹੁੰਦੀਆਂ ਵੀ ਯਾਰ ਜ਼ਿੰਦਗੀ 'ਚ ਕਾਮਯਾਬ ਹੋਣ ਲਈ ਲੋਕੀ ਗੱਲਾਂ ਕਰਦੇ ਆ, ਰਾਈਟ, ਡਿਸਕਸ ਕਰਦੇ ਆ। ਤੁਸੀਂ ਕਦੇ ਨਹੀਂ ਕਾਮਯਾਬ ਹੋ ਸਕਦੇ ਜੇ ਤੁਹਾਡਾ ਆਲਾ ਦੁਆਲਾ ਨਹੀਂ ਹੈਗਾ ਇਦਾਂ ਦਾ, ਠੀਕ ਆ। ਪਹਿਲੀ ਗੱਲ ਆ, ਮੈਂ ਇਹ ਚੀਜ਼ ਨੋਟ ਕੀਤੀ ਆ, ਜੇ ਤੁਹਾਡੇ ਯਾਰ ਦੋਸਤ ਕੋਈ ਵਧੀਆ ਡਿਸਕਸ ਕਰਨਗੇ ਤੁਹਾਡੇ ਨਾਲ ਗੱਲਾਂ ਜਾਂ ਵਧੀਆ ਤੁਹਾਨੂੰ ਕੋਈ ਐਡਵਾਈਜ਼ ਕਰਨਗੇ, ਮੋਟੀਵੇਟ ਕਰਨਗੇ, ਤਾਂ ਹੀ ਤੁਸੀਂ ਜ਼ਿੰਦਗੀ 'ਚ ਕੁਝ ਕਰ ਸਕਦੇ ਆ, ਰਾਈਟ? ਇਕੱਲਾ ਬੰਦਾ ਕੁਝ ਵੀ ਨਹੀਂ ਹੁੰਦਾ।
ਤੇ ਜੇ ਇਕੱਲਾ ਬੰਦਾ ਕੁਝ ਕਰਦਾ ਤਾਂ ਬਿਲਕੁਲ ਉਹ ਸਟੱਡੀ ਕਰਦਾ ਹੋਊ ਕਿਤੇ ਨਾ ਕਿਤੇ, ਜਾਂ ਉਹ ਪੜ੍ਹਦਾ ਹੋਊ ਕੁਛ ਨਾ ਕੁਛ ਬੁੱਕਸ ਵਗੈਰਾ, ਜਾਂ ਉਹ ਕਿਤੇ ਆਨਲਾਈਨ ਰਿਸਰਚ ਕਰਦਾ ਹੋਊਗਾ ਵੀ ਕਿੱਦਾਂ ਕੋਈ ਕਾਮਯਾਬ ਹੋ ਸਕਦਾ ਬੰਦਾ, ਹਨਾ। ਸੋ ਮੈਨੂੰ ਇਹ ਲੱਗਦਾ ਵੀ ਤੁਹਾਨੂੰ ਸਿੱਖਣਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਮੰਨ ਲਓ ਕੁਝ ਕਰਨਾ ਚਾਹੁੰਦੇ ਆ ਤਾਂ ਜਿਹੜੇ ਲੋਕ ਆਲਰੇਡੀ ਕਾਮਯਾਬ ਹੋ ਚੁੱਕੇ ਆ, ਜਿਹੜਾ ਕੁਝ ਤੁਸੀਂ ਕਰਨਾ ਚਾਹੁੰਦੇ ਆ, ਜੇ ਤੁਸੀਂ ਆਨਲਾਈਨ ਕੋਈ ਬਿਜ਼ਨਸ ਕਰਨਾ ਚਾਹੁੰਦੇ ਆ ਜਾਂ ਤੁਸੀਂ ਆਨਲਾਈਨ ਹੀ ਕਾਮਯਾਬ ਹੋਣਾ ਚਾਹੁੰਦੇ ਆ, ਰਾਈਟ, ਵੀ ਈਜ਼ੀ ਮਨੀ ਚਾਹੁੰਦੇ ਆ, ਤਾਂ ਤੁਹਾਨੂੰ ਉਦਾਂ ਦੀ ਜਿਹੜੀ ਸਟੱਡੀ ਆ ਜਾਂ ਉਦਾਂ ਦੇ ਲੋਕਾਂ ਤੋਂ ਜਿਹੜੇ ਟ੍ਰੇਨਿੰਗ ਵਗੈਰਾ ਲੈਣੀ ਪਊਗੀ। ਆਪਾਂ ਕੀ ਸੋਚਦੇ ਆ ਵੀ ਨਹੀਂ ਯਾਰ ਕਿਸਮਤ 'ਚ ਹੋਇਆ ਜੋ ਮਿਲ ਜੂ, ਪਰ ਕਿਸਮਤ ਦੇ ਨਾਲ ਨਾਲ ਆਪ ਦੇ ਜਿਹੜੇ ਐਫਰਟ ਆ ਉਹ ਬਹੁਤ ਜ਼ਰੂਰੀ ਆ। ਸੋ ਤੁਸੀਂ ਜੇ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਆਪਣੇ ਆਲੇ ਦੁਆਲੇ ਦੇ ਵਿੱਚ ਲੋਕਾਂ ਨੂੰ ਪਛਾਣੋ, ਜਿਨ੍ਹਾਂ ਲੋਕਾਂ ਕੋਲੇ ਕੁਝ ਟੈਲੈਂਟ ਆ, ਜਿਹੜੇ ਲੋਕ ਕੁਝ ਬਣ ਚੁੱਕੇ ਆ, ਉਹਨਾਂ ਲੋਕਾਂ ਤੋਂ ਸਿੱਖਿਆ ਲੈਣੀ ਸਟਾਰਟ ਕਰੋ, ਉਹਨਾਂ ਨਾਲ ਡਿਸਕਸ ਕਰਨਾ ਸਟਾਰਟ ਕਰੋ ਕਿ ਤੁਸੀਂ ਕੀ ਸੋਚਦੇ ਆ ਜਾਂ ਤੁਸੀਂ ਕਿੱਦਾਂ ਦੀ ਲਾਈਫ ਚਾਹੁੰਦੇ ਆ, ਰਾਈਟ, ਵੀ ਬਿਜ਼ਨਸ ਕਰਨਾ ਚਾਹੁੰਦੇ ਆ ਕੋਈ ਵਧੀਆ, ਕੋਈ ਆਨਲਾਈਨ ਕੰਮ ਕਰਨਾ ਚਾਹੁੰਦੇ ਆ, ਈਜ਼ੀ ਮਨੀ ਚਾਹੁੰਦੇ ਆ ਜਾਂ ਕੀ ਚਾਹੁੰਦੇ ਆ, ਰਾਈਟ। ਉਹਨਾਂ ਨਾਲ ਡਿਸਕਸ ਕਰਿਆ ਕਰੋ, ਉਹਨਾਂ ਨਾਲ ਟਾਈਮ ਸਪੈਂਡ ਕਰਿਆ ਕਰੋ, ਉੱਦਾਂ ਦੀ ਚੀਜ਼ ਦੇਖਿਆ ਕਰੋ। ਤੁਸੀਂ ਆਨਲਾਈਨ ਦੇਖ ਲਓ, ਜੇ ਨਹੀਂ ਕਿਸੇ ਨਾਲ ਡਿਸਕਸ ਕਰਨੀ ਹੈ, ਤੁਹਾਡਾ ਮਿੱਤਰ ਤੁਹਾਡੇ ਆਲੇ ਦੁਆਲੇ 'ਚ ਕੋਈ ਨਹੀਂ ਹੈਗਾ, ਤੁਸੀਂ ਆਨਲਾਈਨ ਸਟਾਰਟ ਕਰੋ, ਰਾਈਟ। ਪਰ ਲਰਨਿੰਗ ਬਹੁਤ ਜ਼ਰੂਰੀ ਹੈ ਕਾਮਯਾਬ ਹੋਣ ਦੇ ਲਈ। ਮੈਨੂੰ ਇਹ ਲੱਗਦਾ ਵੀ ਅੱਜ ਦੇ ਟਾਈਮ 'ਚ ਲੋਕ ਜਾਂ ਆਪਾਂ ਕਾਮਯਾਬ ਨਹੀਂ ਹੋ ਸਕੇ ਨਾ, ਵੀ ਫੇਰ ਆਪਣੇ 'ਚ ਇਹ ਮੰਨ ਕੇ ਚੱਲੋ ਵੀ ਕੋਈ ਟੈਲੈਂਟ ਨਹੀਂ ਹੈਗਾ। ਕਿਹੜੇ ਜਿਹੜੇ ਬੰਦੇ ਇਹ ਸੋਚਦੇ ਵੀ ਮੈਂ ਕੁਝ ਕਰਨਾ ਜਾਂ ਮੈਂ ਕਰਾਂ, ਪਰ ਉਹ ਉਹ ਲਰਨਿੰਗ ਵੀ ਨਹੀਂ ਕਰ ਰਿਹਾ ਤੇ ਪੈਸੇ ਕਿਸੇ ਕਾਮਯਾਬ ਮਤਲਬ ਪੁਆਇੰਟ ਤੇ ਨਹੀਂ ਪਹੁੰਚ ਸਕਦਾ, ਇਹਦਾ ਮਤਲਬ ਫਿਰ ਆਪਾਂ ਇਹ ਮੰਨ ਕੇ ਚੱਲੋ ਵੀ ਆਪਣੇ 'ਚ ਕੋਈ ਵੀ ਟੈਲੈਂਟ ਨਹੀਂ ਹੈਗਾ, ਠੀਕ ਹੈ। ਸੋ ਇਹ ਮੈਂ ਕਿਉਂ ਗੱਲਾਂ ਕਹੀਆਂ, ਕਿਉਂਕਿ ਮੈਂ ਦੇਖਿਆ, ਮੈਂ ਤੁਹਾਨੂੰ ਆਪਦੀ ਰੀਅਲ ਲਾਈਫ ਐਗਜ਼ਾਮਪਲ ਦੱਸਦਾ। ਮੰਨ ਲਓ ਮੈਂ ਕੈਲਗਰੀ ਜਾਣਾ ਸੀ, ਮੇਰੇ ਕੈਲਗਰੀ ਬਹੁਤ ਸਾਰੇ ਮਿੱਤਰ ਰਿਸ਼ਤੇਦਾਰ ਰਹਿੰਦੇ ਆ, ਰਾਈਟ। ਮੈਂ ਉੱਥੇ ਗਿਆ। ਸੋ ਕੀ ਹੋਇਆ, ਮੈਨੂੰ ਮਤਲਬ ਕਿੱਦਾਂ ਟੱਚ ਕੀਤੀਆਂ ਚੀਜ਼ਾਂ ਯਾਰ, ਵੀ ਇੱਕ ਮੇਰੇ ਦੋਸਤ ਨੇ ਮੈਨੂੰ ਇਹ ਗੱਲ ਕਹੀ ਵੀ ਆ ਜਾ ਆ ਜਾ ਮਿੱਤਰਾ ਯਾਰ, ਪੈਗ ਪੁੱਗ ਲਾਵਾਂਗੇ ਐਨ ਮਤਲਬ ਕਿ ਵੀ ਮਾਹੌਲ ਬਣਾਵਾਂਗੇ ਵਧੀਆ। ਚਲੋ ਠੀਕ ਹੈ, ਐਂਟਰਟੇਨਮੈਂਟ ਕੋਈ ਮਾੜੀ ਗੱਲ ਨਹੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ ਐਂਟਰਟੇਨਮੈਂਟ ਨਾ ਕਰੋ ਜਾਂ ਇਦਾਂ ਦਾ ਵਧੀਆ ਫੰਕਸ਼ਨ ਨਾ ਕਰੋ, ਕਰੋ, ਬਟ ਤੁਸੀਂ ਸਾਰਾ ਟਾਈਮ ਇਹ ਨਹੀਂ ਕਰ ਸਕਦੇ ਵੀ ਆਪਾਂ ਸਾਰੇ ਯਾਰ ਦੋਸਤ ਆਪਣੇ ਇਹੋ ਜਿਹਾ ਫੰਕਸ਼ਨ ਹੀ ਕਰੀ ਜਾਈਏ ਸਾਰੀ ਉਮਰ ਆਪਾਂ। ਤਾਂ ਜੇ ਤੁਹਾਡਾ ਗੋਲ ਆ ਫਿਰ ਤੁਸੀਂ ਗੋਲ ਅਚੀਵ ਨਹੀਂ ਕਰ ਸਕਦੇ, ਰਾਈਟ। ਫਿਰ ਕੀ ਹੋਇਆ, ਉਸ ਇੱਕ ਬੰਦੇ ਨੇ ਮੈਨੂੰ ਫੋਨ ਲਾ ਕੇ ਇਹ ਗੱਲ ਕਹੀ ਵੀ ਯਾਰ ਤੂੰ ਆ ਜਾ, ਤੈਨੂੰ ਮੈਂ ਨਾਲੇ ਕੰਮ ਸਿਖਾਊਂਗਾ, ਦੋ ਚਾਰ ਮਤਲਬ ਘੰਟੇ ਮੇਰੇ ਕੋਲ ਆ ਜਾ ਕਰੀ, ਜਿੰਨੇ ਦਿਨ ਵੀ ਤੂੰ ਇੱਥੇ ਹੈਗਾ, ਪੰਜ ਚਾਰ ਦਿਨ ਤੈਨੂੰ ਵਿੰਡੋਆਂ ਕਲੀਨਿੰਗ ਦਾ ਜਾਂ ਮੈਂ ਕੋਈ ਇਦਾਂ ਦਾ ਕੰਮ ਸਿਖਾਊਂਗਾ ਜਿਹੜੀ ਤੂੰ ਈਜ਼ੀ ਇਕੱਲਾ ਕਰ ਸਕਦਾ ਜਾ ਕੇ ਆਪਦੇ ਜਿੱਥੇ ਵੀ ਤੂੰ ਰਹਿੰਦਾ ਏਰੀਆ ਦੇ ਵਿੱਚ, ਕੋਈ ਫੇਸਬੁੱਕ ਤੇ ਐਡ ਪਾ ਕੇ ਜਾਂ ਕਿਤੇ ਵੀ ਐਡ ਪਾ ਕੇ ਤੂੰ ਆਪਣੀ ਮਤਲਬ ਕਿ ਜੌਬ ਕਰ ਸਕਦਾ। ਤੈਨੂੰ ਵਿੰਡੋ ਕਲੀਨਿੰਗ ਹੋ ਗਈ ਜਾਂ ਹੋਰ ਮਾੜੇ ਮੋਟੇ ਕਾਰਪੈਂਟਰੀ ਦੇ ਕੰਮ ਤੈਨੂੰ ਸਿਖਾ ਦੂੰਗਾ ਜਿਨ੍ਹਾਂ ਨਾਲ ਤੂੰ ਮਨੀ ਅਰਨ ਕਰ ਸਕਦਾ, ਰਾਈਟ। ਤੇ ਹੁਣ ਤੁਸੀਂ ਡਿਫਰੈਂਸ ਦੇਖੋ ਕੀ ਆ, ਹਾਏ ਡਿਫਰੈਂਸ ਦੇਖੋ ਕੀ ਆ ਵੀ ਇੱਕ ਬੰਦਾ ਮੈਨੂੰ ਕਹਿ ਰਿਹਾ ਕਿ ਤੂੰ ਆ ਜਾ ਸ਼ਰਾਬ ਪੀਵਾਂਗੇ ਫੰਕਸ਼ਨ ਕਰਾਂਗੇ, ਹਨਾ। ਇੱਕ ਬੰਦਾ ਮੈਨੂੰ ਕਹਿ ਰਿਹਾ ਵੀ ਆ ਜਾ ਤੈਨੂੰ ਮੈਂ ਕੁਛ ਸਿਖਾਊਂਗਾ ਵੀ ਤੂੰ ਜ਼ਿੰਦਗੀ 'ਚ ਅੱਗੇ ਜਾ ਕੇ ਆਪਦਾ ਜਿਹੜਾ ਕੋਈ ਕੰਮ ਕਰ ਸਕਦਾ, ਅਰਨ ਕਰ ਸਕਦਾ, ਹਨਾ, ਸੈਲਫ ਕੰਮ ਕਰ ਸਕਦਾ। ਸੋ ਮੈਂ ਇਦਾਂ ਦਾ ਡਿਫਰੈਂਸ ਦੀ ਗੱਲ ਕਰਦਾ ਤੁਹਾਨੂੰ ਕਿ ਮਤਲਬ ਕਿ ਪਛਾਣਨਾ ਸਿੱਖੋ ਵੀ ਉਦਾਂ ਦੇ ਬੰਦਿਆਂ ਨਾਲ ਰਹਿਣਾ ਜਾਂ ਉੱਦਾਂ ਦੇ ਬੰਦਿਆਂ ਨਾਲ ਡਿਸਕਸ ਕਰਨਾ ਜ਼ਰੂਰ ਸਟਾਰਟ ਕਰੋ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਕੋਈ ਆਪਣਾ ਗੋਲ ਅਚੀਵ ਕਰਨਾ ਜਾਂ ਮਤਲਬ ਕਿ ਕਾਮਯਾਬ ਹੋਣਾ। ਸੋ ਇਹ ਤਾਂ ਤੁਹਾਨੂੰ ਵੀ ਪਤਾ ਯਾਰ ਹੁਣ ਵੀ ਰਾਤੋਂ ਰਾਤ ਕੋਈ ਇਹੋ ਜਿਹਾ ਕਰਿਸ਼ਮਾ ਤਾਂ ਹੋ ਨਹੀਂ ਜਾਣਾ ਵੀ ਤੁਸੀਂ ਰਾਤੋਂ ਰਾਤ ਅਮੀਰ ਹੋ ਜਾਓਗੇ। ਇਹ ਤਾਂ ਕੋਈ ਲੋਟਰੀ ਤਾਂ ਹੈ ਨਹੀਂ ਗੀ। ਜੇ ਲੋਟਰੀ ਤੁਸੀਂ ਨਿਕਲ ਆਈ, ਚਲੋ ਉਹ ਗੱਲ ਵੱਖਰੀ ਆ, ਰਾਈਟ? ਪਰ ਗੱਲ ਕੀ ਆ ਵੀ ਕਾਮਯਾਬ ਹੋਣ ਦੇ ਲਈ ਤੁਹਾਨੂੰ ਸਿੱਖਣਾ ਤੇ ਆਈਡੀਏ ਲੈਣੇ ਜਾਂ ਡਿਸਕਸ ਕਰਨੇ ਬਹੁਤ ਜ਼ਰੂਰੀ ਆ। ਸੋ ਆਪਣਾ ਆਲਾ ਦੁਆਲਾ ਤੇ ਜਿਹੜੀ ਆਪਣੀ ਲਰਨਿੰਗ ਆ, ਉਹ ਸਟਾਰਟ ਜ਼ਰੂਰ ਕਰੋ। ਸੰਗੋ ਨਾ ਯਾਰ ਕਿਸੇ ਤੋਂ। ਜੇ ਤੁਹਾਡਾ ਕੋਈ ਪੰਜਾਬੀ ਭਰਾ ਮੰਨ ਕੇ ਚਲੋ, ਮੈਨੂੰ ਪਤਾ ਚਲੋ ਠੀਕ ਆ, ਹਰੇਕ ਬੰਦਾ ਨਾ ਇੰਨਾ ਓਪਨ ਨਹੀਂ ਹੁੰਦਾ ਯਾਰ, ਕਿਸੇ ਨੂੰ ਆਪਾਂ ਪੁੱਛ ਨਹੀਂ ਸਕਦੇ। ਹੁਣ ਮੰਨ ਲਓ ਮੇਰੇ ਸਰਕਲ ਦੇ ਵਿੱਚ ਕਿਸੇ, ਮੈਂ ਜਿੱਥੇ ਪਿੰਡ ਦੇ ਵਿੱਚ ਰਹਿਣਾ, ਚੱਲ ਮਾਰ ਫਾਰ ਐਗਜ਼ਾਮਪਲ ਗੱਲ ਕਰੋ ਵੀ ਜਿੱਥੇ ਮੈਂ ਰਹਿਣਾ ਉੱਥੇ ਕਿਸੇ ਮੇਰੇ ਪੰਜਾਬੀ ਵੀਰ ਨੇ ਕੋਈ ਬਿਜ਼ਨਸ ਕੀਤਾ ਜਾਂ ਕਿਸੇ ਪੰਜਾਬੀ ਮੁੰਡੇ ਨੇ ਬਿਜ਼ਨਸ ਕੀਤਾ ਨਾ, ਤਾਂ ਮੇਰੀ 'ਚ ਇੱਕ ਕਈ ਬੰਦੇ 'ਚ ਕੀ ਹੁੰਦਾ, ਈਗੋ ਹੁੰਦੀ ਆ ਨਾ, ਤਾਂ ਉਂਚ ਕੱਲਾ ਹੁੰਦਾ ਵੀ ਨਹੀਂ ਯਾਰ ਆਪਾਂ ਕਿਸੇ ਨਾਲ ਕਿਉਂ ਗੱਲ ਕਰੀਏ ਜਾਂ ਆਪਾਂ ਕਿਸੇ ਨੂੰ ਕਿਉਂ ਪੁੱਛੀਏ। ਪਰ ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਹਰੇਕ ਬੰਦੇ ਤੋਂ ਸਿੱਖਣਾ ਜਿਹੜਾ ਉਹ ਬਹੁਤ ਜ਼ਰੂਰੀ ਆ ਵੀ ਉਹੋ ਜਿਹੇ ਬੰਦੇ ਨਾਲ ਬੈਠੋ, ਤੁਸੀਂ ਆਪਣਾ ਆਈਡੀਆ ਸ਼ੇਅਰ ਕਰੋ ਕਿ ਬਾਈ ਮੈਂ ਕੀ ਕਰਨਾ ਚਾਹੁੰਦਾ ਜਾਂ ਮੈਨੂੰ ਕੋਈ ਸਲਾਹ ਦੇ ਵੀ ਮੈਂ ਕਿੱਦਾਂ ਹਨਾ ਆਪਣਾ ਜਿਹੜਾ ਗੋਲ ਅਚੀਵ ਕਰ ਸਕਦਾ। ਤੁਸੀਂ ਚਾਹੇ ਜੌਬ ਹੀ ਲੈਣੀ ਯਾਰ, ਜੌਬ ਲੈਣ ਲਈ ਰੈਜ਼ੂਮੇ ਹੁੰਦਾ, ਰੈਜ਼ੂਮੇ ਕਿੱਦਾਂ ਬਣਾਉਣਾ, ਇੰਟਰਵਿਊ ਕਿੱਦਾਂ ਕਰਨੀ, ਜੇ ਤੁਸੀਂ ਬਿਜ਼ਨਸ ਕਰਨਾ, ਬਿਜ਼ਨਸ ਦੀ ਕੀ ਸਟ੍ਰੈਟਜੀ ਹੁੰਦੀ ਹੈ, ਕੀ ਪਲਾਨ ਹੁੰਦੇ ਨੇ, ਉਹ ਸਾਰਾ ਕੁਝ ਸਿੱਖਣਾ ਪਊਗਾ ਆਪਾਂ ਨੂੰ। ਤੇ ਸੰਗ ਸ਼ਰਮ ਨਹੀਂ ਕਰਨੀ ਚਾਹੀਦੀ। ਮੈਨੂੰ ਲੱਗਦਾ ਕੈਨੇਡਾ ਆ ਕੇ ਬੰਦੇ ਦੇ ਕੋਲੇ ਬਹੁਤ ਸਾਰੀ ਓਪਰਚੁਨਿਟੀਜ਼ ਇਦਾਂ ਦੀਆਂ ਹੁੰਦੀਆਂ ਵੀ ਜੇ ਬੰਦਾ ਪਲਾਨ ਕਰਕੇ ਚੱਲੇ ਜਾਂ ਕਿਸੇ ਤੋਂ ਸਿੱਖ ਲੇ ਵੀ ਕਿੱਦਾਂ ਕਰਨਾ, ਤਾਂ ਮੈਨੂੰ ਲੱਗਦਾ ਵੀ ਬਹੁਤ ਸਾਰੇ ਬੰਦੇ ਜਿਹੜੇ ਕਾਮਯਾਬ ਹੋ ਸਕਦੇ ਆ। ਸੋ ਮੈਨੂੰ ਤਾਂ ਲੱਗਦਾ ਵੀ ਆਪਾਂ ਨੂੰ ਇਹ ਚੀਜ਼ ਸਟਾਰਟ ਕਰਨੀ ਚਾਹੀਦੀ ਆ, ਰਾਈਟ? ਸਿੱਖਣਾ ਚਾਹੀਦਾ, ਆਪਣਾ ਆਲਾ ਦੁਆਲਾ ਪਛਾਣਨਾ ਚਾਹੀਦਾ ਤਾਂ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੋ ਦੋਸਤੋ। ਸੋ ਮਾੜੇ ਜਿਹੜੇ ਲੋਕ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ, ਜਿਹੜੇ ਤੁਹਾਨੂੰ ਹਰ ਟਾਈਮ ਕੋਈ ਮਾੜੇ ਕੰਮਾਂ ਲਈ, ਕੋਈ ਜਿਹੜਾ ਤੁਹਾਡਾ ਟਾਈਮ ਵੇਸਟ ਕਰਦੇ ਆ, ਮਤਲਬ ਕਿ ਕੋਈ ਤੁਹਾਨੂੰ ਸਿੱਖਣ ਨੂੰ ਨਹੀਂ ਮਿਲ ਰਿਹਾ ਜਿੱਥੋਂ, ਤਾਂ ਆਪਦਾ ਸਾਰਾ ਟਾਈਮ ਉਹ ਚੀਜ਼ ਨੂੰ ਦੇਣਾ ਛੱਡੋ ਤਾਂ ਕਿ ਤੁਸੀਂ ਕੋਈ ਥੋੜਾ ਬਹੁਤ ਟਾਈਮ ਆਪਦਾ ਜ਼ਿੰਦਗੀ 'ਚ ਆਪਣੇ ਲਈ ਤੇ ਜਾਂ ਆਪਣੇ ਫਿਊਚਰ ਲਈ ਕੱਢ ਸਕੋ। ਸੋ ਇੰਨੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ।